ਅੱਜ ਲੁਧਿਆਣਾ ਦੇ ਵਿੱਚ ਸੰਵਿਧਾਨ ਬਚਾਓ ਮੋਰਚੇ ਵੱਲੋਂ ਵਿਸ਼ਾਲ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਰੋਡ ਤੇ ਪਹਿਲਾਂ ਸ਼ਾਂਤਮਈ ਪ੍ਰਦਰਸ਼ਨ ਕੀਤਾ ਗਿਆ। ਇਹ ਰੋਸ ਪ੍ਰਦਰਸ਼ਨ ਸੰਵਿਧਾਨ ਚੌਂਕ, ਭਾਰਤ ਨਗਰ ਚੌਂਕ, ਲੁਧਿਆਣਾ ਵਿਖੇ ਕੀਤਾ ਗਿਆ, ਜਿਸ ਦੇ ਵਿੱਚ ਮੈਂਬਰਾਂ ਦੇ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਸਾਡੀ ਮੁੱਖ ਮੰਗਾਂ ਨੇ ਬਾਬਾ ਸਾਹਿਬ ਜੀ ਦੀ ਪ੍ਰਤਿਮਾ ਨਾਲ ਛੇੜਛਾੜ ਕਰਨ ਵਾਲਿਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਅਤੇ ਇਸ ਮੰਦਭਾਗੀ ਘਟਨਾ ਨੂੰ ਅੰਜਾਮ ਦੇਣ ਵਾਲੇ ਆਤੰਕਵਾਦੀ ਪੰਨੂ ਨੂੰ ਜਲਦ ਤੋਂ ਜਲਦ ਭਾਰਤ ਲਿਆਂਦਾ ਜਾਵੇ ਅਤੇ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਆਪਣੀ ਇਸ ਮੁੱਖ ਮੰਗਾਂ ਨੂੰ ਲੈ ਕੇ ਲੁਧਿਆਣਾ ਡੀਸੀ ਹਿਮਾਂਸ਼ੂ ਜੈਨ ਨੂੰ ਮੰਗ ਪੱਤਰ ਸੌਂਪਿਆ ਗਿਆ, ਜਿਸ ਤੋਂ ਬਾਅਦ ਡੀਸੀ ਲੁਧਿਆਣਾ ਵੱਲੋਂ ਇਹ ਮੰਗ ਪੱਤਰ ਲਿਆ ਗਿਆ ਅਤੇ ਉਹਨਾਂ ਵੱਲੋਂ ਆਸ਼ਵਾਸਨ ਦਿੱਤਾ ਗਿਆ ਕਿ ਇਸ ਮਾਮਲੇ ਦੇ ਵਿੱਚ ਉਹਨਾਂ ਵੱਲੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
Balwinder Singh Bitta, state general secretary, Bahujan Samaj party Punjab ਔਰ ਸੈਕਟਰੀ ਸਤਿਗੁਰੂ ਰਵਿਦਾਸ ਧਰਮ ਸਮਾਜ ਰਜਿਸਟਰ ਸਰਤਸ ਪੰਜਾਬ। ਅੱਜ ਆਪ ਜੀ ਦੇ ਚੈਨਲ ਰਾਹੀਂ ਮੈਂ ਦੱਸਣਾ ਚਾਹੁੰਦਾ, ਕਿਉਂਕਿ ਜਿਹੜੀ ਫਿਲੌਰ ਦੇ ਵਿੱਚ ਘਟਨਾ ਵਾਪਰੀ ਆ, ਬਾਬਾ ਸਾਹਿਬ Dr. Bhimrao Ambedkar ਜੀ ਦੇ ਸਟੈਚੂ ਦੇ ਉੱਤੇ ਗਲਤ ਸ਼ਬਦਾਵਲੀ ਵਰਤੀ ਗਈ। ਗੁਰਪਤਵੰਤ ਸਿੰਘ ਜਿਹੜਾ ਹੈਗਾ ਪੰਨੂ, ਉਹਨੇ ਜੋ ਸ਼ਬਦਾਵਲੀ ਵਰਤੀ ਆ, ਉਹ ਬਹੁਤ ਨਿੰਦਣਯੋਗ ਹੈ। ਅਸੀਂ ਉਹਦੀ ਸਖਤ ਲਫ਼ਜ਼ਾਂ ਦੇ ਵਿੱਚ ਨਿੰਦਿਆ ਕਰਦੇ ਹਾਂ। ਪਰ ਇੱਥੇ ਮੈਂ ਤੁਹਾਡੇ ਚੈਨਲ ਰਾਹੀਂ ਆਪ ਜੀ ਨੂੰ ਮੈਂ ਇਹ ਦੱਸਣਾ ਚਾਹੁੰਦਾ ਕਿ ਬਈ ਪੰਨੂ ਆ ਜਿਹੜਾ, ਉਹ ਆਏ ਦਿਨ ਕੋਈ ਨਾ ਕੋਈ ਇਦਾਂ ਦਾ ਬਿਆਨ ਦੇ ਦਿੰਦਾ ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋਣ ਦੇ ਚਾਂਸ ਬਣਦੇ ਆ। ਹੁਣ ਜਿਹੜੇ ਉਹਨੇ ਹਰਕਤ ਕੀਤੀ ਆ, ਬੜੀ ਘਿਰਨਾਯੋਗ ਆ, ਨਿੰਦਣਯੋਗ ਆ, ਕਿਉਂਕਿ ਪੰਜਾਬ ਦੇ ਅੰਦਰ ਸਿੱਖ ਭਾਈਚਾਰੇ ਨੂੰ ਤੇ ਦਲਿਤ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਆ। ਪਰ ਬਾਬਾ ਸਾਹਿਬ Dr. Bhimrao Ambedkar ਇੱਕ ਦਲਿਤਾਂ ਦਾ ਨੇਤਾ ਨਹੀਂ ਸੀਗਾ, ਉਹ ਸਮੁੱਚੇ ਭਾਰਤ ਦੇਸ਼ ਦਾ ਨੇਤਾ ਆ, ਉਹ ਸਰਬ ਸਮਾਜ ਦੇ ਲੋਕਾਂ ਦਾ ਨੇਤਾ ਆ। ਇਸ ਕਰਕੇ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਬਾਬਾ ਸਾਹਿਬ Dr. Bhimrao Ambedkar ਦਾ ਜੋ ਸਟੈਚੂ ਨਾਲ ਛੇੜਛਾੜ ਹੋਈ ਆ, ਉਹ ਇੱਕ ਸੈਂਟਰ ਸਰਕਾਰ ਦੀ ਮਿਲੀ ਜੁਲੀ ਸਾਜ਼ਿਸ਼ ਦੇ ਅਧੀਨ ਹੋਈ ਆ, ਕਿਉਂਕਿ ਸੈਂਟਰ ਸਰਕਾਰ ਔਰ ਆਰਐਸਐਸ ਦਾ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਆ। ਕਿਉਂਕਿ ਲੋਕ ਸਭਾ ਦੇ ਅੰਦਰ ਜਦੋਂ ਅਮਿਤ ਸ਼ਾਹ ਨੇ ਕਹਿਤਾ ਅੰਬੇਡਕਰ ਅੰਬੇਡਕਰ ਹੈ, ਉਹਨੇ ਭੱਦੀ ਸ਼ਬਦਾਵਲੀ ਵਰਤੀ ਆ, ਇੱਥੋਂ ਸਾਬਤ ਹੁੰਦਾ ਕਿ ਸੈਂਟਰ ਦਾ ਵੀ ਇਹਦੇ ਵਿੱਚ ਹੱਥ ਹੈਗਾ। ਇਸ ਕਰਕੇ ਬਹੁਜਨ ਸਮਾਜ ਪਾਰਟੀ ਆਪਣੇ ਮਾਧਿਅਮ ਤੇ 26 ਜਨਵਰੀ 2025 ਨੂੰ ਵੀ ਬਹੁਜਨ ਸਮਾਜ ਪਾਰਟੀ ਨੇ ਹੀ ਪਰਚਾ ਦਰਜ ਕਰਾਇਆ ਸੀ ਅੰਮ੍ਰਿਤਸਰ ਵਿਖੇ। ਅੱਜ ਵੀ ਜਿਹੜਾ ਫਿਲੌਰ ਦੀ ਘਟਨਾ ਹੋਈ ਆ, ਉੱਥੇ ਮਾਨਯੋਗ ਸਰਦਾਰ ਅਵਤਾਰ ਸਿੰਘ ਕਰੀਮਪੁਰੀ, ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ, ਉਹਨੇ ਆਪ ਦਖਲ ਦੇ ਕੇ ਉਹ ਪਰਚਾ ਦਰਜ ਕਰਾ ਕੇ ਤੇ ਉੱਥੇ ਲਗਾਤਾਰ ਜਿਹੜਾ ਅੰਦੋਲਨ ਚੱਲ ਰਿਹਾ। ਔਰ ਅੱਜ 2 ਤਰੀਕ ਆ, ਅੱਜ ਉੱਥੇ ਮਾਨਯੋਗ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਗੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ। ਅਸੀਂ ਮੰਗ ਕਰਦੇ ਹਾਂ ਸਰਕਾਰਾਂ ਤੋਂ ਬਈ ਉਹਨੂੰ ਪੰਨੂ ਨੂੰ ਬੁਲਾ ਕੇ, ਇਸ ਧਰਤੀ ਤੇ ਬੁਲਾ ਕੇ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਨਹੀਂ ਤਾਂ ਇਹ ਨਾ ਹੋਵੇ ਜਿੱਦਾਂ ਮੱਸੇ ਰੰਗੜ ਦਾ ਸਿਰ ਵੱਢ ਕੇ ਲਿਆਂਦਾ ਸੀਗਾ, ਕਿਤੇ ਪੰਨੂ ਦਾ ਵੀ ਸਿਰ ਵੱਢ ਕੇ ਡਾਕਟਰ ਅੰਬੇਡਕਰ ਦੇ ਪੈਰੋਕਾਰ ਕਿਤੇ ਪੰਜਾਬ ਦੀ ਧਰਤੀ ਕਿਤੇ ਚੁਰਾਹੇ 'ਚ ਟੰਗਣਾ ਨਾ ਪੈ ਜਾਵੇ। ਜੈ ਭੀਮ, ਜੈ ਭਾਰਤ।
ਇਹਦੇ ਨਾਲ ਮਾਹੌਲ ਵੀ ਖਰਾਬ ਹੋ ਸਕਦਾ ਪੰਜਾਬ ਦਾ।
ਪੰਜਾਬ ਦਾ ਮਾਹੌਲ ਪੂਰਾ ਜ਼ੋਰ ਲੱਗਿਆ ਆ ਭਾਰਤੀ ਜਨਤਾ ਪਾਰਟੀ ਤੇ ਆਰਐਸਐਸ ਔਰ ਪੰਨੂ, ਜਿਹੜਾ ਪੰਨੂ ਏਜੰਸੀਆਂ ਦਾ ਬੰਦਾ ਆ, ਸਰਕਾਰੀ ਏਜੰਸੀਆਂ ਦਾ ਬੰਦਾ ਆ, ਉਹਨਾਂ ਦਾ ਪੂਰਾ ਜ਼ੋਰ ਲੱਗਿਆ ਵੀ ਪੰਜਾਬ ਨੂੰ ਇਹ ਪੰਜਾਬ ਦਾ ਮਾਹੌਲ 1984 ਵਰਗਾ ਪੈਦਾ ਕਰੀਏ।
ਮੈਂ ਬੰਸੀ ਲਾਲ ਪ੍ਰੇਮੀ, ਪ੍ਰਧਾਨ ਸੇਵਕ ਅੰਬੇਡਕਰ ਨਵਯੁਵਕ ਦਲ ਪੰਜਾਬ ਤੇ ਸੰਵਿਧਾਨ ਬਚਾਓ ਮੋਰਚਾ ਦਾ ਸਦੱਸ ਹੋਣ ਦੇ ਨਾਤੇ ਅੱਜ ਦੀ ਦਿਹਾੜੀ 'ਚ ਅੱਜ ਜਿਹੜਾ ਘਟਨਾ ਘਟੀ ਆ, ਪਹਿਲਾਂ ਤਾਂ ਮੈਂ ਦੇਸ਼ ਵਾਸੀਆਂ ਨੂੰ, ਕਿਉਂਕਿ 2 ਅਪ੍ਰੈਲ 2018 ਨੂੰ ਸਾਡੇ ਇਸੇ ਸਮਾਜ ਦੇ ਲੋਕਾਂ ਨੇ ਇੱਕ ਆਹੂਤੀ ਦਿੱਤੀ ਸੀ, ਸਾਡੇ ਕੁਝ ਸਾਥੀ ਸ਼ਹੀਦ ਹੋਏ ਸੀ, ਮੈਂ ਉਹਨੂੰ ਨਮਨ ਕਰਦਾ, ਸਿੱਧਾ ਕਰਦਾ। ਤੇ ਅੱਜ ਮੈਂ ਗੱਲ ਕਰਦਾ ਇਸ ਜਿਹੜਾ ਪਦਵੰਤ ਸਿੰਘ ਪੰਨੂ ਆ, ਇਹ ਦੇਸ਼ ਦੇ ਬਾਹਰ ਬੈਠ ਕੇ, ਦੇਸ਼ ਵਿੱਚੋਂ ਇੱਥੇ ਦਾ ਜੰਪਲ ਹੋ ਕੇ ਬਾਹਰ ਜਾ ਕਰਕੇ ਉਹ ਕਿਤੇ ਨਾ ਕਿਤੇ ਸਾਡੇ ਸਮਾਜ ਦੇ ਵਿੱਚ ਫੁੱਟ ਪਾਉਣ ਦਾ ਪ੍ਰਯਾਸ ਕਰ ਰਿਹਾ, ਦੇਸ਼ ਦਾ ਮਾਹੌਲ ਖਰਾਬ ਕਰਨ ਦਾ ਪ੍ਰਯਾਸ ਕਰ ਰਿਹਾ। ਮੈਂ ਉਹਦੇ ਬਾਰੇ ਅੱਜ ਜਿਹੜਾ ਸਾਡਾ ਇੱਥੇ ਸੰਵਿਧਾਨ ਬਚਾਓ ਮੋਰਚਾ ਇੱਥੇ ਇਕੱਠਾ ਹੋਇਆ ਔਰ ਆਪਣੀ ਗੱਲ ਰੱਖਣ ਵਾਸਤੇ ਕਿ ਇਹ ਪਹਿਲੀ ਗੱਲ ਤਾਂ ਜਿਹੜੀ ਪੰਜਾਬ ਦੇ ਵਿੱਚ ਘਟਨਾ ਘਟੀ ਹੈ, ਜਲੰਧਰ ਦੇ ਫਿਲੌਰ ਦੇ ਵਿੱਚ ਜਿਹੜੀ ਨੰਗਲ ਵਾਲਾ ਮਾਮਲਾ ਹੋਇਆ, ਤੇ ਉਹਦੇ ਵਿੱਚ ਇੱਥੇ ਦਾ ਇੰਟੈਲੀਜੈਂਸ, ਇੱਥੇ ਦਾ ਬਿਊਰੋਕਰੇਟੀ, ਇੱਥੇ ਦਾ ਜਿਹੜਾ ਕਿਤੇ ਨਾ ਕਿਤੇ ਪੰਜਾਬ ਸਰਕਾਰ ਦਾ ਫੇਲੀਅਰ ਨਜ਼ਰ ਆ ਰਿਹਾ, ਤਾਂ ਇਹਨੂੰ ਪਹਿਲਾਂ ਠੀਕ ਠਾਕ ਕਰਨਾ ਚਾਹੀਦਾ। ਤੇ ਇਦਾਂ ਦੀ ਘਟਨਾ ਜੇ ਘਟ ਰਹੀ ਹੈ, ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਆ। ਤੇ ਮੈਂ ਉਹਦੀ ਗੱਲ ਕਰਦਾ ਜਿਹੜਾ ਪਦਵੰਤ ਸਿੰਘ ਪੰਨੂ ਆ, ਉਹ ਜਿਹੜਾ ਸਿੱਖਾਂ ਦੇ ਵਿੱਚ ਜ਼ਹਿਰ ਘੋਲ ਰਿਹਾ ਕਿ ਆਰਟੀਕਲ 25 ਦੇ ਵਿੱਚ ਉਹ ਤੁਹਾਨੂੰ ਹਿੰਦੂ ਦੱਸਿਆ। ਬਾਬਾ ਸਾਹਿਬ ਅੰਬੇਡਕਰ ਨੇ ਹਿੰਦੂ ਨਹੀਂ ਦੱਸਿਆ। ਬਾਬਾ ਸਾਹਿਬ ਅੰਬੇਡਕਰ ਨੇ ਜੋ 1935 ਚ ਜਦੋਂ ਕਿਹਾ ਸੀਗਾ ਕਿ ਮੈਂ ਹਿੰਦੂ ਧਰਮ 'ਚ ਪੈਦਾ ਹੋਇਆ, ਇਹ ਮੇਰੀ ਮਜਬੂਰੀ ਆ, ਪਰ ਹਿੰਦੂ ਧਰਮ ਦੇ ਵਿੱਚ ਮਰੂੰਗਾ ਨਹੀਂ। ਉਹਦਾ ਕਾਰਨ ਸੀ ਕਿ ਉਹਨੇ ਕਿਹਾ ਸੀਗਾ ਕਿ ਹਿੰਦੂ ਧਰਮ ਦੇ ਵਿੱਚ ਵਰਣ ਵਿਵਸਥਾ ਸੀਗੀ, ਬ੍ਰਾਹਮਣ, ਛੱਤਰੀ, ਵੈਸ, ਸ਼ੂਦਰ, ਚਾਰ ਵਰਣਾਂ 'ਚ ਵੰਡੇ ਹੋਏ ਸੀ ਤੇ ਨਾਲ 6743 ਜਾਤਾਂ 'ਚ ਵੰਡੇ ਹੋਏ ਸੀ। ਉਹਦੇ 'ਚ ਜਿਹੜੇ ਜਾਤਾਂ 'ਚ ਦੁਨੀਆ ਦੀਆਂ ਜਾਤਾਂ ਕਰਕੇ ਲੋਕ ਅਛੂਤ, ਨੀਚ, ਊਚ ਨੀਚ ਦਾ ਜਿਹੜਾ ਭੇਦਭਾਵ ਸੀ ਉਹ ਸੀਗਾ। ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਕਿ ਜੇ ਸਿੱਖ ਧਰਮ ਦੇ ਵਿੱਚ ਵੀ ਜਾਂ ਈਸਾਈ ਧਰਮ ਜਾਂ ਮੁਸਲਿਮ ਧਰਮ, ਇਹਨਾਂ ਧਰਮਾਂ 'ਚ ਵੀ ਸੇਮ ਹਿੰਦੂ ਧਰਮ ਦੀ ਤਰ੍ਹਾਂ ਊਚ ਨੀਚ ਦੀ ਭੇਦਭਾਵ, ਛੂਆਛਾਤ ਦਾ ਭੇਦਭਾਵ, ਛੋਟੇ ਵੱਡੇ ਦਾ ਭੇਦਭਾਵ ਰਿਹਾ ਤਾਂ ਇਹ ਵੀ ਹਿੰਦੂ ਧਰਮ ਦੇ ਸਮਾਨ ਹੋਊਗਾ। ਤੇ ਇਹਦੇ 'ਚ ਬਾਬਾ ਸਾਹਿਬ ਅੰਬੇਡਕਰ ਨੇ ਕੀ ਗਲਤ ਕਿਹਾ? ਔਰ ਮੈਂ ਸਿੱਖ ਸਮਾਜ ਦੇ ਔਰ ਖਾਸ ਕਰਕੇ ਪੰਜਾਬ ਦੇ ਵਿੱਚ ਵਸਦੇ 2.75 ਕਰੋੜ ਲੋਕਾਂ ਨੂੰ ਇਹ ਕਹਿਣਾ ਚਾਹੂੰਗਾ ਕਿ ਇਹ ਜਿਹੜਾ ਤੁਹਾਡੇ ਵਿੱਚ ਪੰਨੂ ਆ, ਇਹ ਜ਼ਹਿਰ ਘੋਲ ਰਿਹਾ, ਇਹਨੂੰ ਦੱਸੋ। ਤੁਹਾਨੂੰ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਦੱਸੋ ਇਹ ਪੰਨੂ ਜਿਹੜਾ ਵਾ, ਇਹ ਜੇ ਬੋਲ ਰਿਹਾ ਨਾ, ਉਹਨੂੰ ਬੋਲਣ ਦਾ ਵੀ ਅਧਿਕਾਰ ਭਾਰਤ ਦੇ ਸੰਵਿਧਾਨ ਨੇ ਬਾਬਾ ਸਾਹਿਬ ਦੀ ਬਦੌਲਤ ਮਿਲਿਆ। ਜੇ ਤੂੰ ਕੱਪੜੇ ਵੀ ਪਾ ਰਿਹਾ, ਉਹ ਬਾਬਾ ਸਾਹਿਬ ਦੀ ਬਦੌਲਤ ਪਾ ਰਿਹਾ। ਜੇ ਵਿਦੇਸ਼ ਐਮਬੈਸੀ ਦੇ ਰਾਹੀਂ ਗਿਆ ਤਾਂ ਬਾਬਾ ਸਾਹਿਬ ਦੀ ਬਦੌਲਤ ਗਿਆ। ਔਰ ਬਾਬਾ ਸਾਹਿਬ ਨੂੰ ਇੱਦਾਂ ਬੋਲ ਕੇ ਬਾਬਾ ਸਾਹਿਬ ਦੇ ਉਹਨਾਂ ਲੋਕਾਂ ਨੂੰ, ਬਾਬਾ ਸਾਹਿਬ ਦੇ ਬਣਾਏ ਹੋਏ ਸੰਵਿਧਾਨ ਨੂੰ ਪਿਆਰ ਕਰਨ ਵਾਲੇ ਲੋਕਾਂ ਦੇ ਆਤਮਾ 'ਚ ਠੇਸ ਪਹੁੰਚਾ ਰਿਹਾ, ਉਹਨਾਂ ਦੀ ਭਾਵਨਾਵਾਂ ਨੂੰ ਠੇਸ ਪਹੁੰਚਾ ਰਿਹਾ। ਇਸ ਕਰਕੇ ਦੇਸ਼ ਦੇ ਜਿਹੜਾ ਵਿਦੇਸ਼ ਮੰਤਰਾਲੇ ਆ, ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਤੋਂ ਮੈਂ ਮੰਗ ਕਰਨਾ ਚਾਹੁੰਦਾ ਇਹ ਸਮਾਜ ਰਾਹੀਂ ਔਰ ਖਾਸ ਕਰਕੇ ਅੰਬੇਡਕਰ ਨਵਯੁਵਕ ਦਲ ਦੇ ਸਾਰੇ ਜ਼ਿੰਮੇਵਾਰ ਸਾਥੀ ਹੋਣ ਦੇ ਨਾਤੇ ਕਿ ਬਈ ਆ ਜਿਹੜਾ ਵਾ ਪੰਨੂ ਆ, ਦੇਸ਼ ਦਾ ਮਾਹੌਲ ਖਰਾਬ ਕਰਨ ਦਾ ਪ੍ਰਯਾਸ ਕਰ ਰਿਹਾ। ਇਸ ਕਰਕੇ ਤੁਸੀਂ ਇਹਨੂੰ ਲੈ ਕੇ ਆਓ, ਇਹਨੂੰ ਲੈ ਕੇ ਆ ਕੇ ਇੱਥੇ FIR ਦਰਜ ਕਰਕੇ ਤੇ ਇਹ ਜਿਹੜਾ ਦੇਸ਼ ਵਿਰੋਧੀ ਕੰਮ ਕਰ ਰਿਹਾ, ਇਹਦੇ ਤੇ ਪਰਚਾ ਦਰਜ ਕਰਕੇ ਤੇ ਇਹਨੂੰ ਕਿਤੇ ਨਾ ਕਿਤੇ ਫਾਂਸੀ ਦੀ ਸਜ਼ਾ ਤੱਕ ਪਹੁੰਚਾਇਆ ਜਾਵੇ ਸਾਰਿਆਂ ਨੂੰ।
ਮੇਰਾ ਨਾਮ ਕਾਲੀ ਕਈ ਜੀ, ਜੈ ਵਾਲਮੀਕੀ ਜੀ ਸਾਰਿਆਂ ਨੂੰ, ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਭੀਮ, ਜੈ ਭਾਰਤ।
ਜੀ, ਅੱਜ ਰੋਸ ਜ਼ਾਹਿਰ ਕਰ ਰਹੇ ਹੋ, ਕਿਹੜੀ ਜਗ੍ਹਾ ਕਰ ਰਹੇ ਹੋ ਔਰ ਕਿਉਂ ਕਰ ਰਹੇ ਹੋ?
ਅੱਜ ਲੁਧਿਆਣਾ ਸ਼ਹਿਰ ਦਾ ਜਿਹੜਾ ਮਸ਼ਹੂਰ ਚੌਂਕ ਆ, ਭਾਰਤ ਨਗਰ ਚੌਂਕ, ਸੰਵਿਧਾਨ ਚੌਂਕ, ਉਹਦੇ ਵਿੱਚ ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਬਾਬਾ ਸਾਹਿਬ ਅੰਬੇਦਕਰ ਜੀ ਦੇ ਬਾਰੇ ਜਿਹੜੀ ਗਲਤ ਟਿੱਪਣੀਆਂ ਦਾ ਮੈਸੇਜ ਜਿਹੜਾ ਦਿੱਤਾ ਪੰਨੂ ਵਰਗੇ ਨੇ, ਜਿਹੜਾ ਪੂਰੇ ਪੰਜਾਬ ਦਾ ਮਾਹੌਲ ਖਰਾਬ ਕੀ ਕਰ ਰਿਹਾ ਕਿ ਪੂਰੇ ਦੇਸ਼ ਦਾ ਮਾਹੌਲ ਖਰਾਬ ਕਰ ਰਿਹਾ। ਇਹ ਨਹੀਂ ਚਾਹੁੰਦਾ ਵੀ ਆਪਸੀ ਭਾਈਚਾਰਕ ਸਾਂਝ ਬਣੀ ਰਵੇ। ਮੈਂ ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਤੇ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਹੋ ਜਿਹੇ ਜਿਹੜਾ ਗੰਦਾ ਇਨਸਾਨ ਹੈ, ਜਿਹੜਾ ਸਮਾਜ ਨੂੰ ਗਲਤ ਮੈਸੇਜ ਦੇ ਰਿਹਾ ਵਾ, ਆਪਸੀ ਭਾਈਚਾਰੇ ਤੁੜਵਾ ਰਿਹਾ ਵਾ, ਇਹਦੇ ਨੱਥ ਪਾਈ ਜਾਵੇ, ਇਹ 'ਤੇ ਬਣਦੀ ਕਾਰਵਾਈ ਕੀਤੀ ਜਾਵੇ। ਜਿਹੜੀ ਸਾਡੀ ਏਜੰਸੀਆਂ ਕੰਮ ਕਰ ਰਹੀਆਂ ਨੇ, ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵੀ ਇਹਨੂੰ ਫੋਰਨ ਦੇ ਵਿੱਚ ਲਿਆ ਕੇ, ਪੰਜਾਬ ਦੇ ਵਿੱਚ ਲਿਆ ਕੇ ਇਹਨੂੰ NSA ਲਾਈ ਜਾਵੇ, ਕਿਉਂਕਿ ਇਸ ਬੰਦੇ ਕਰਕੇ ਪੂਰੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਕੀਤਾ। ਅੱਜ ਬਟਾਲਾ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਜੀ ਦੀ ਜਿਹੜੀ ਪ੍ਰਤਿਮਾ ਵਾ, ਉਹਨੂੰ ਖੰਡਿਤ ਕਰਨ ਦੇ ਗੱਲ ਕੀਤੀ ਆ ਤੇ ਉਹਨੂੰ ਉੱਤੇ ਬਣਦੀ ਕਾਰਵਾਈ ਜ਼ਰੂਰ ਅਸੀਂ ਮੰਗ ਕਰਦੇ ਆ। ਇਸ ਤੋਂ ਬਾਅਦ ਅਸੀਂ ਰੋਸ ਪ੍ਰਦਰਸ਼ਨ ਤੋਂ ਬਾਅਦ ਅਸੀਂ ਮੰਗ ਪੱਤਰ ਡੀਸੀ ਸਾਹਿਬ ਨੂੰ ਦੇਣ ਜਾ ਰਹੇ ਹਾਂ। ਉਸ ਤੋਂ ਬਾਅਦ ਅਸੀਂ ਜਿਹੜੇ ਮਾਨਯੋਗ ਸਾਡੇ ਸੀਐਮ ਸਾਹਿਬ ਹੈ, ਉਹਨਾਂ ਨੂੰ ਵੀ ਮੰਗ ਪੱਤਰ ਦੇਣਾ ਚਾਹੁੰਦੇ ਹਾਂ, ਤਾਂ ਕਿ ਜਿਹੜੇ ਇਹ ਸਮਾਜ ਦੇ ਵਿੱਚ ਗਲਤ ਅਨਸਰ ਕੰਮ ਕਰ ਰਹੇ ਨੇ, ਇਹਨਾਂ ਨੂੰ ਨੱਥ ਪਾਈ ਜਾਵੇ।
ਜੀ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਕਿਉਂਕਿ ਇਹ ਇਦਾਂ ਦਾ ਜਿੱਦਾਂ ਦਾ ਕੀਤਾ ਗਿਆ ਵਾ, ਇਹਦੇ ਨਾਲ ਲੋਕਾਂ ਦੇ ਵਿੱਚ ਕਾਫੀ ਰੋਸ਼ ਆਏਗਾ। ਉਸ ਤੋਂ ਪਹਿਲਾਂ ਆਪਣੇ ਵੱਲੋਂ ਤੁਸੀਂ ਕੀ ਅਪੀਲ ਕਰਨਾ?
ਮੈਂ ਪੂਰੇ ਲੁਧਿਆਣੇ ਦੇ ਵਾਲਮੀਕ ਸਮਾਜ ਨੂੰ ਜੀ, ਰਵਿਦਾਸ ਸਮਾਜ ਨੂੰ, ਜਿਹੜੇ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦਾ ਵਾਂ, ਕਿਉਂਕਿ ਬਾਬਾ ਸਾਹਿਬ ਜੀ ਨੇ ਸਾਨੂੰ ਇੱਥੇ ਅੱਜ ਅਸੀਂ ਗੱਡੀਆਂ 'ਚ, ਵਧੀਆ ਮਕਾਨਾਂ 'ਚ, ਫਲੈਟਾਂ 'ਚ, ਸਾਡੇ ਬੱਚੇ ਵਧੀਆ ਸਕੂਲਾਂ 'ਚ, ਕਾਲਜਾਂ 'ਚ ਪੜ੍ਹਦੇ ਨੇ, ਆਈਪੀਐਸ ਕਰ ਰਹੇ ਨੇ, ਪੀਸੀਐਸ ਕਰ ਰਹੇ ਨੇ, ਕੋਈ ਪੰਜਾਬ ਪੁਲਿਸ ਹੈ, ਕੋਈ ਡਾਕਟਰ ਹੈ, ਕੋਈ ਵਕੀਲ ਹੈ, ਇਹ ਸਭ ਕੁਝ ਬਾਬਾ ਸਾਹਿਬ ਦੀ ਦੇਣ ਹੈ। ਜਦੋਂ ਸਾਡੇ ਬਾਬਾ ਸਾਹਿਬ ਬਾਰੇ ਕੋਈ ਐਦਾਂ ਦੀ ਗਲਤ ਟਿੱਪਣੀ ਕਰੂਗਾ, ਸਾਨੂੰ ਨਾਲ ਹੀ ਇੱਕ ਮਿੰਟ ਦੇ ਵਿੱਚ ਐਕਸ਼ਨ ਲੈਣਾ ਚਾਹੀਦਾ। ਘਰਾਂ 'ਚ ਨਿਕਲ ਕੇ ਅਸੀਂ ਰੋਡਾਂ ਤੇ ਵੀ ਆ ਜਾਣਾ ਚਾਹੀਦਾ ਵਾ, ਤਾਂ ਕਿ ਇਹ ਗੰਦੇ ਬੰਦਿਆਂ ਦਾ ਅਸਰ ਕੋਈ ਪਤਾ ਲੱਗੇ ਤੇ ਦੂਜਾ ਬੰਦਾ ਕੋਈ ਇਹੋ ਜਿਹੀ ਟਿੱਪਣੀ ਨਾ ਕਰ ਸਕੇ।
ਜੀ, ਆ ਸ਼ਾਂਤੀਮਈ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ।
ਇਹ ਪ੍ਰਦਰਸ਼ਨ ਇਸ ਟਾਈਮ ਅਸੀਂ ਪੂਰੇ ਸਾਰਿਆਂ ਨੂੰ ਕਿਹਾ ਵੀ ਰੂਰਲ ਰੈਸਟੋਰੈਂਟ ਦੇ ਵਿੱਚ ਅਸੀਂ ਇਹ ਪ੍ਰਦਰਸ਼ਨ ਕਰਨਾ ਵਾ। ਜੇ ਸਾਡੀ ਮੰਗ ਨੂੰ ਜਲਦੀ ਮੰਨਿਆ ਜਾਊਗਾ ਤੇ ਅਸੀਂ ਇੱਦਾਂ ਹੀ ਧਰਨਾ ਜਿਹੜਾ ਹੈਗਾ ਸ਼ਾਂਤੀਮਈ ਨਾਲ ਚਲਾਵਾਂਗੇ, ਨਹੀਂ ਤਾਂ ਅਸੀਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਇੱਦਾਂ ਜਿਹੜਾ ਧਰਨਾ ਵਾ ਵੱਡੇ ਹਾਸਲ ਮੁਕਾਮ ਕਰੂਗਾ। ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਅੱਜ ਸੰਵਿਧਾਨ ਬਚਾਓ ਮੋਰਚੇ ਨੇ ਬਾਬਾ ਸਾਹਿਬ ਦੇ ਸਨਮਾਨ ਦੇ ਵਿੱਚ ਔਰ ਜੋ ਪਰਮ ਪੂਜਨੀਆ ਬਾਬਾ ਸਾਹਿਬ ਭਾਰਤ ਰਤਨ ਸੰਵਿਧਾਨ ਨਿਰਮਾਤਾ ਦਾ ਅਪਮਾਨ ਇੱਕ ਕੈਨੇਡਾ ਦੇ ਵਿੱਚ ਬੈਠਿਆ ਪੰਨੂ ਨਾਂ ਦਾ ਕੁੱਤਾ ਇਨਸਾਨ, ਜਿਹਦਾ ਕੋਈ ਨਾ ਦੀਨ ਹੈ ਨਾ ਉਹਦਾ ਕੋਈ ਮਜ਼ਹਬ ਹੈ, ਉਹ ਧਮਕੀਆਂ ਦੇ ਰਿਹਾ ਵਾ ਕਿ ਬਾਬਾ ਸਾਹਿਬ ਨੂੰ ਰਾਖਸ਼ ਦੀ ਉਪਾਧੀ ਦੇ ਰਿਹਾ, ਜਦ ਕਿ ਰਾਖਸ਼ ਦਾ ਮਤਲਬ ਕੀ ਹੁੰਦਾ ਵਾ ਉਹਨੂੰ ਹਲੇ ਤੱਕ ਇਹਦੀ ਡੈਫੀਨੇਸ਼ਨ ਦਾ ਪਤਾ ਹੀ ਨਹੀਂ। ਅਸੀਂ ਲੋਕ ਭਾਰਤ ਦੀ ਰੱਖਿਆ ਕਰਨ ਵਾਲੇ ਲੋਕ ਆ ਔਰ ਭਾਰਤੀ ਸੰਵਿਧਾਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਲਿਖਿਆ ਵਾ ਔਰ ਉਹਦੇ ਕਰਕੇ ਅੱਜ ਸੰਵਿਧਾਨ ਬਚਾਓ ਮੋਰਚੇ ਨੇ ਭਾਰਤ ਨਗਰ ਚੌਕ ਦੇ ਵਿੱਚ ਧਰਨਾ ਦਿੱਤਾ ਹੋਇਆ ਵਾ ਸਵੇਰੇ 10 ਵਜੇ ਦਾ। ਔਰ ਕਈ ਵਾਰੀ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਆ ਉਹ ਆ ਰਹੇ ਆ ਔਰ ਜਦ ਕਿ ਅਸੀਂ ਮੰਗ ਪੱਤਰ ਸੀਐਮ ਸਾਹਿਬ ਨੂੰ ਦੇਣ ਵਾਸਤੇ ਗੱਲ ਕਰ, ਸੀਐਮ ਸਾਹਿਬ ਜਿਹੜੇ ਪੰਜਾਬ ਦੇ ਉਹ ਵੀ ਅੱਜ ਬਿਲਕੁਲ ਨਜ਼ਦੀਕ ਘੁਮਾਰ ਮੰਡੀ ਦੇ ਵਿੱਚ ਆਏ ਹੋਏ ਆ। ਉਹਨਾਂ ਨੂੰ ਬੜੀ ਫਿਕਰ ਪਈ ਹੋਈ ਹੈ ਕਿ ਹਲਕਾ ਵੈਸਟ ਦੀਆਂ ਜਿਹੜੀਆਂ ਵੋਟਾਂ ਵਾ ਕਿਤੇ ਓਪੋਜੀਸ਼ਨ ਪਾਰਟੀਆਂ ਨਾ ਲੈ ਜਾਣ, ਪਰ ਉਹਨਾਂ ਨੂੰ ਪੰਜਾਬ ਦੀ ਅਮਨ ਤੇ ਸ਼ਾਂਤੀ ਦੀ ਕੋਈ ਪਰਵਾਹ ਨਹੀਂ ਆ। ਜੇ ਪਰਵਾਹ ਹੁੰਦੀ ਤਾਂ ਡੀਸੀ ਸਾਹਿਬ ਨੂੰ ਆਪਣੇ ਨਾਲ ਲੈ ਕੇ ਘੁੰਮ ਰਹੇ ਆ, ਤਾਂ ਡੀਸੀ ਸਾਹਿਬ ਨੂੰ ਇੱਥੇ ਭਾਰਤ ਨਗਰ ਚੌਕ ਦੇ ਵਿੱਚ ਪਹੁੰਚ ਕੇ ਜੋ ਅਸੀਂ ਇੱਕ ਮੰਗ ਪੱਤਰ ਦੇ ਵਿੱਚ ਕੀ ਅਸੀਂ ਮੰਗ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮੰਗ ਪੱਤਰ ਭੇਜ ਰਹੇ ਹਾਂ ਕਿ ਜਿਹੜਾ ਪੰਨੂ ਨਾਂ ਦਾ ਇਨਸਾਨ ਜਿਹੜਾ ਆਤੰਕਵਾਦੀ ਸੰਗਠਨ ਚਲਾ ਰਿਹਾ ਵਾ ਉਹਨੂੰ ਤੁਰੰਤ ਗ੍ਰਿਫਤਾਰ ਕਰਕੇ ਭਾਰਤ ਵਿੱਚ ਲਿਆਂਦਾ ਜਾਵੇ। ਜਿਸ ਤਰ੍ਹਾਂ ਸਾਡੇ ਨਿਰਦੋਸ਼ ਜਿਹੜੇ ਭਾਰਤ ਵਾਸੀ ਪੰਜਾਬ ਦੇ ਵਾਸੀਆਂ ਨੂੰ ਏਅਰਪੋਰਟ ਅੰਮ੍ਰਿਤਸਰ ਦੇ ਵੀ ਲਿਆਂਦਾ ਗਿਆ ਹੱਥਕੜੀ ਲਾ ਕੇ। ਨਿਰਦੋਸ਼ਾਂ ਨੂੰ ਤਾਂ ਹੱਥਕੜੀ ਲਾ ਕੇ ਲਿਆਂਦੇ ਆ, ਪਰ ਜਿਹੜੇ ਆਤੰਕਵਾਦੀ ਸੰਗਠਨ ਚਲਾ ਰਹੇ ਆ, ਪੰਨੂ ਵਰਗਾ ਕੁੱਤਾ ਆਦਮੀ, ਉਹਨੂੰ ਹਾਲੇ ਤੱਕ ਵੀ ਕਿਸੇ ਤਰ੍ਹਾਂ ਦੀ ਕੋਈ ਹੱਥਕੜੀ ਲਾ ਕੇ ਜਾਂ ਕੈਨੇਡਾ ਸਰਕਾਰ ਨਾਲ ਕੋਈ ਸੰਪਰਕ ਨਹੀਂ ਕਰ ਰਹੀ। ਇਸ ਕਰਕੇ ਭਾਰਤ ਸਰਕਾਰ ਤੋਂ ਮੰਗ ਕਰਦੇ ਆ ਕਿ ਤੁਰੰਤ ਜਿਹੜਾ ਵਾ ਕੈਨੇਡਾ ਸਰਕਾਰ ਨਾਲ ਸੰਪਰਕ ਕਰਕੇ ਪੰਨੂ ਨੂੰ ਹੱਥਕੜੀਆਂ ਲਾ ਕੇ ਭਾਰਤ ਵਿੱਚ ਲਿਆਂਦਾ ਜਾਵੇ ਔਰ ਉਹਦੇ ਉੱਤੇ ਦੇਸ਼ ਵਿਰੋਧੀ ਦਰੋਹੀ ਦਾ ਜਿਹੜਾ ਵਾ ਪਰਚਾ ਦਰਜ ਕਰਕੇ ਉਹਨੂੰ ਅੰਦਰ ਦਿੱਤਾ ਜਾਵੇ।
ਹੁਣ ਤੁਸੀਂ ਚੌਂਕ ਦੇ ਵਿੱਚ ਆ ਗਏ ਔਰ ਚੌਂਕ ਜਾਮ ਕਰਤਾ, ਉਹਦੇ ਲਈ ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਸਾਡਾ ਮੌਲਿਕ ਅਧਿਕਾਰ ਹੈ। ਜੇ ਸਾਡੀ ਡਿਮਾਂਡ ਸਰਕਾਰ ਨਹੀਂ ਮੰਨੇਗੀ, ਔਰ ਮੈਨੂੰ ਬੜਾ ਦੁੱਖ ਵੀ ਇਸ ਗੱਲ ਦਾ ਹੋ ਰਿਹਾ ਕਿ ਪੰਜਾਬ ਦੇ ਸੀਐਮ ਸਾਹਿਬ ਇੱਕ ਪਾਸੇ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੀ ਫੋਟੋ ਲਾਉਂਦੇ, ਇੱਕ ਪਾਸੇ ਸ਼ਹੀਦ ਆਜਮ ਭਗਤ ਸਿੰਘ ਦੀ ਫੋਟੋ ਲਾ ਰਹੇ ਆ, ਪਰ ਉਹਨਾਂ ਦਾ ਜਦੋਂ ਅਪਮਾਨ ਹੋ ਰਿਹਾ ਤਾਂ ਉਹਦੇ ਬਾਰੇ ਪਰਵਾਹ ਨਹੀਂ ਕਰ ਰਹੇ। ਤਾਂ ਇਸ ਕਰਕੇ ਸੀਐਮ ਸਾਹਿਬ ਨੂੰ ਬੇਨਤੀ ਆ ਕਿ ਪਹਿਲਾਂ ਇਹ ਪਰਵਾਹ ਕਰੋ ਕਿ ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਅਪਮਾਨ ਕਰਨ ਵਾਲੇ ਲੋਕ ਆ, ਉਹਨਾਂ ਨੂੰ ਫੜ ਕੇ ਫਾਂਸੀ ਦੇ ਤਖਤੇ ਤੇ ਚੜਾਓ। ਜਿਹੜੇ ਲੋਕ ਸ਼ਹੀਦ ਆਜਮ ਭਗਤ ਸਿੰਘ ਦਾ ਅਪਮਾਨ ਕਰ ਰਹੇ ਆ, ਉਹਨਾਂ ਨੂੰ ਫੜ ਕੇ ਫਾਂਸੀ ਦੇ ਤਖਤੇ ਤੇ ਚੜਾਓ, ਤਾਂ ਜੋ ਸਾਡੇ ਪੰਜਾਬ ਦੀ ਅਮਨ ਸ਼ਾਂਤੀ ਬਹਾਲ ਹੋ ਸਕੇ।
ਇਹ ਹੁਣ ਜਿਹੜਾ ਸੜਕਾਂ ਤੇ ਤੁਸੀਂ ਧਰਨਾ ਦਿੱਤਾ, ਇਹ ਕਦ ਤੱਕ ਚੱਲੇਗਾ ਸਰ?
ਇਹ ਉਦੋਂ ਤੱਕ ਚੱਲੇਗਾ ਜਦ ਤੱਕ ਸੰਵਿਧਾਨ ਬਚਾਓ ਮੋਰਚਾ ਸਾਰਾ ਮਿਲ ਕੇ ਅਗਲੀ ਕਾਰਵਾਈ ਨਹੀਂ ਉਲੀਕਦਾ, ਔਰ ਜੋ ਵੀ ਕਰਨਾ ਵਾ ਸੰਵਿਧਾਨ ਬਚਾਓ ਮੋਰਚੇ ਨੇ ਮਿਲ ਕੇ ਕਰਨਾ ਵਾ। ਔਰ ਇੱਥੇ ਜਿਹੜੇ ਆ ਅਸੀਂ ਹੁਣੇ ਕੋਈ ਟਾਈਮ ਨੂੰ ਸਾਡੇ ਆਗੂ ਮੀਟਿੰਗ ਕਰ ਰਹੇ ਆ ਸਾਰੇ ਸੰਵਿਧਾਨ ਬਚਾਓ ਮੋਰਚੇ ਦੇ, ਕਿ ਇੱਥੇ ਜੇ ਡੀਸੀ ਸਾਹਿਬ ਜਾਂ ਸੀਪੀ ਸਾਹਿਬ ਮੰਗ ਪੱਤਰ ਨਹੀਂ ਲੈਣ ਆਉਂਦੇ, ਤੇ ਜਿੱਥੇ ਮਾਨਯੋਗ ਭਗਵੰਤ ਮਾਨ ਜੀ ਸੀਐਮ ਸਾਹਿਬ ਆਏ ਆ, ਤਾਂ ਸਾਰੇ ਮੋਰਚੇ ਦੇ ਆਗੂ ਸੀਐਮ ਸਾਹਿਬ ਨੂੰ ਜਿੱਥੇ ਵੀ ਉਹ ਵੋਟਾਂ ਮੰਗ ਰਹੇ ਆ, ਉਹਨਾਂ ਨੂੰ ਵੋਟਾਂ ਦੇਣ ਵਾਸਤੇ, ਵੋਟਾਂ ਦੇ ਰੂਪ 'ਚ ਮੰਗ ਪੱਤਰ ਦੇਣ ਵਾਸਤੇ ਉੱਥੇ ਹੀ ਜਾਣਗੇ ਜਿੱਥੇ ਸੀਐਮ ਸਾਹਿਬ ਬੈਠੇ।
ਕੱਲਾ ਭਾਰਤ ਨਗਰ ਚੌਂਕ ਰੋਕਿਆ ਜਾਏਗਾ ਜਾਂ ਪੂਰੇ ਲੁਧਿਆਣੇ ਦਾ?
ਇਹ ਸਾਰਾ ਲੁਧਿਆਣਾ ਜੀ। ਜਿਹੜੇ ਸਾਡੇ ਸੰਵਿਧਾਨ ਬਚਾਓ ਮੋਰਚੇ ਦੇ ਆਗੂ ਆ, ਉਹਨਾਂ ਨੇ ਹੁਣੇ ਬਹਿ ਕੇ ਇੱਥੇ ਭਾਰਤ ਨਗਰ ਚੌਕ ਦੇ ਵਿੱਚ ਉਹ ਆਪਸੀ ਮੀਟਿੰਗ ਕਰ ਰਹੇ ਆ ਸੰਵਿਧਾਨ ਬਚਾਓ ਮੋਰਚੇ ਦੀ। ਅਗਲੀ ਕਾਰਵਾਈ ਜਿਵੇਂ ਵੀ ਉਹ ਮਿਲ ਕੇ ਕਹਿਣਗੇ, ਉਧਰ ਨੂੰ ਅਸੀਂ ਤੁਰ ਪੈਣੇ ਦਾ ਇਸ ਦਾ ਸਿਪਾਹੀ ਆ, ਔਰ ਜਿੱਧਰ ਵੀ ਦਿਸ਼ਾ ਨਿਰਦੇਸ਼ ਹੋਣਗੇ, ਉਧਰ ਨੂੰ ਸਾਰੇ ਵੀਰਾਂ ਨੇ ਤੁਰ ਪੈਣਾ।
ਇਹ ਮੰਗ ਪੱਤਰ ਅੱਜ ਮੈਨੂੰ ਦਿੱਤਾ ਗਿਆ ਹੈ। ਉਹਨਾਂ ਦੀ ਭਾਵਨਾਵਾਂ ਨੂੰ ਹਰਟ ਹੋਇਆ ਉਹਨਾਂ ਨੂੰ ਜਿਹੜੇ ਕਿ ਇੱਥੇ ਬਾਬਾ ਸਾਹਿਬ ਦੀ ਬੇਅਦਬੀ ਦਾ ਜਿਹੜਾ ਮਸਲਾ ਆਇਆ ਸੀ ਸਾਹਮਣੇ ਬਟਾਲਾ ਦੇ ਵਿੱਚ ਔਰ ਫਿਲੌਰ ਦੇ ਵਿੱਚ ਜਿਹੜੀ ਘਟਨਾਵਾਂ ਵਾਪਰੀ ਸੀ, ਉਹਦੇ ਕਰਕੇ ਅੱਜ ਰੋਸ ਪ੍ਰਦਰਸ਼ਨ ਹੈ।
ਜੀ।
ਔਰ ਉਹਨਾਂ ਨੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਇੱਕ ਮੰਗ ਪੱਤਰ ਡੀਸੀ ਦੇ ਰਾਹੀਂ ਉਹਨਾਂ ਨੇ ਅੱਜ ਪੇਸ਼ ਕੀਤਾ ਹੈ। ਔਰ ਅਸੀਂ ਅੱਜ ਹੀ ਇਹ ਸੀਐਮ ਆਫਿਸ ਦੇ ਵਿੱਚ ਇਹ ਮੰਗ ਪੱਤਰ ਨੂੰ ਅਸੀਂ ਭੇਜਾਂਗੇ ਔਰ ਆਪਣੀ ਰਿਕਮੈਂਡੇਸ਼ਨ ਦੇ ਨਾਲ ਭੇਜਾਂਗੇ ਕਿ ਸਖਤ ਤੋਂ ਸਖਤ ਕਾਰਵਾਈ, ਜਿਨ੍ਹਾਂ ਨੇ ਵੀ ਇਹ ਕੰਮ, ਜਿਨ੍ਹਾਂ ਨੇ ਵੀ ਇਹ ਬੇਅਦਬੀਆਂ ਕੀਤੀਆਂ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਹੋਰ ਬਾਕੀ ਵੀ ਜਿਹੜੀ ਬਿਆਨਬਾਜ਼ੀ ਕਰਦੇ ਆ, ਜਿਹੜੀ ਕਿ ਉੱਥੋਂ ਬੈਠੇ, ਬਾਹਰੋਂ ਬੈਠੇ ਬਿਆਨਬਾਜ਼ੀ ਕਰਦੇ ਆ, ਉਹ ਵੀ ਅਸੀਂ, ਕਮਿਸ਼ਨਰ ਸਾਹਿਬ ਮੇਰੇ ਨਾਲ ਹੀ ਸੀ, ਉਹਨਾਂ ਨੂੰ ਵੀ ਮੈਂ ਕਿਹਾ ਸਖਤ ਤੋਂ ਸਖਤ ਉਹਨਾਂ ਨੂੰ ਬਾਹਰੋਂ ਜਿਹੜਾ ਡੀਜੀਪੀ ਸਾਹਿਬ ਵੀ, ਪੰਜਾਬ ਸਰਕਾਰ ਉਹਨਾਂ ਨੂੰ ਐਕਸਟ੍ਰੈਡੀਸ਼ਨ ਦੀ ਕਾਰਵਾਈ ਵੀ ਚੱਲ ਰਹੀ ਹੈ, ਬਾਹਰੋਂ ਇੱਥੇ ਲਾ ਕੇ ਕਾਰਵਾਈ ਕਰਨ ਦੀ ਮੰਗ ਪੂਰੀ ਚੱਲ ਰਹੀ ਹੈ। ਔਰ ਅਸੀਂ ਇਹ ਮਾਨਯੋਗ ਸੀਐਮ ਸਾਹਿਬ ਨੂੰ ਅੱਜ ਹੀ ਸੀਐਮ ਦਫ਼ਤਰ ਦੇ ਵਿੱਚ ਪਹੁੰਚਦਾ ਕਰ ਦਾਂਗੇ ਤਾਂ ਕਿ ਸਖਤ ਤੋਂ ਸਖਤ ਕਾਰਵਾਈ ਇਸ ਚੀਜ਼ ਤੇ ਕਰੀ ਜਾ ਸਕੇ।
ਸਰ, ਧਰਨਾ ਚੁਕਵਾ ਦਿੱਤਾ ਗਿਆ ਹੁਣ ਤੁਹਾਡੇ ਵੱਲੋਂ ਧਰਨਾ
ਹਾਂਜੀ,
ਜਿਹੜਾ ਪ੍ਰੋਟੈਸਟ ਚੱਕਿਆ ਜਾਊਗਾ ਹੁਣ ਜਿਹੜਾ
ਜਿਹੜਾ ਇਹਨਾਂ ਨੇ ਲਾਇਆ?
ਮੇਰੀ ਬੇਨਤੀ ਹੈ ਕਿ ਆਪਾਂ ਲੋਕਾਂ ਨੂੰ ਖੱਜਲ ਖਵਾਰ ਨਾ ਕਰੀਏ, ਆਪਾਂ ਇਸ ਤੇ ਪੂਰੀ ਕਾਰਵਾਈ ਕਰੀਏ, ਇਸ ਤੇ ਜ਼ੋਰ ਪਾਈਏ, ਕਾਰਵਾਈ ਤੇ ਜ਼ੋਰ ਪਾਈਏ ਔਰ ਸਾਡੇ ਵੱਲੋਂ ਬਿਲਕੁਲ ਆਸ਼ਵਾਸਨ ਦਿੱਤਾ ਗਿਆ ਹੈ ਕਿ ਕੋਈ ਵੀ ਕਮੀ ਪੇਸ਼ੀ ਨਹੀਂ ਛੱਡੀ ਜਾਵੇਗੀ।